madhyapradesh ਤੋਂ ਹੈ, ਜਿੱਥੇ ਦੁਸ਼ਹਿਰੇ ਮੌਕੇ ਵੱਡਾ ਹਾਦਸਾ ਦਰਪੇਸ਼ ਆਇਆ। ਮੂਰਤੀ ਵਿਸਰਜਨ ਦੌਰਾਨ 11 ਲੋਕਾਂ ਦੀ ਮੌਤ ਹੋਈ ਹੈ। ਖੰਡਵਾ ਦੇ ਵਿੱਚ ਤਲਾਅ 'ਚ ਡੁੱਬਣ ਦੇ ਨਾਲ ਜਾਨ ਚਲੇ ਗਈ। ਮ੍ਰਿਤਕਾਂ 'ਚ ਜ਼ਿਆਦਾਤਰ ਬੱਚੀਆਂ ਸ਼ਾਮਲ ਨੇ। ਪੁਲੀ ਤੇ ਟਰਾਲੀ ਪਲਟਣ ਦੇ ਕਾਰਨ ਇਹ ਹਾਦਸਾ ਵਾਪਰਿਆ ਹੈ। ਮੁੱਖ ਮੰਤਰੀ ਦੇ ਵੱਲੋਂ ਮ੍ਰਿਤਕਾਂ ਦੇ ਪਰਿਵਾਰਾਂ ਦੇ ਲਈ ਮੁਆਵਜ਼ੇ ਦਾ ਐਲਾਨ ਕੀਤਾ ਗਿਆ ਹੈ। ਤਾਂ ਦੁਸ਼ਹਿਰੇ ਮੌਕੇ madhyapradesh ਦੇ ਵਿੱਚ ਇਹ ਵੱਡਾ ਹਾਦਸਾ ਦਰਪੇਸ਼ ਆਇਆ। madhyapradesh ਦੇ ਖੰਡਵਾ ਤੋਂ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਮੂਰਤੀ ਵਿਸਰਜਨ ਦੌਰਾਨ 11 ਲੋਕਾਂ ਦੀ ਮੌਤ ਹੋਈ ਹੈ। ਖੰਡਵਾ 'ਚ ਤਲਾਅ 'ਚ ਡੁੱਬਣ ਦੇ ਨਾਲ ਇਹ ਜਾਨ ਚਲੇ ਗਈ। ਪੁਲ ਤੇ ਟਰਾਲੀ ਪਲਟਣ ਦੇ ਕਾਰਨ ਵੱਡਾ ਹਾਦਸਾ ਦਰਪੇਸ਼ ਆਇਆ। ਮ੍ਰਿਤਕਾਂ 'ਚ ਜ਼ਿਆਦਾਤਰ ਬੱਚੀਆਂ ਸ਼ਾਮਲ ਨੇ। ਮੁੱਖ ਮੰਤਰੀ ਦੇ ਵੱਲੋਂ ਮ੍ਰਿਤਕਾਂ ਦੇ ਪਰਿਵਾਰਾਂ ਦੇ ਲਈ ਮੁਆਵਜ਼ੇ ਦਾ ਐਲਾਨ ਕੀਤਾ ਗਿਆ ਹੈ। ਤਾਂ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਕਿਵੇਂ ਇੱਥੇ ਵੱਡਾ ਹਾਦਸਾ ਦਰਪੇਸ਼ ਆਇਆ। ਮੁੱਖ ਮੰਤਰੀ ਦੇ ਵੱਲੋਂ ਮ੍ਰਿਤਕਾਂ ਦੇ ਪਰਿਵਾਰਾਂ ਦੇ ਲਈ ਮੁਆਵਜ਼ੇ ਦਾ ਐਲਾਨ ਕੀਤਾ। ਮੂਰਤੀ ਵਿਸਰਜਨ ਦੌਰਾਨ 11 ਲੋਕਾਂ ਦੀ ਮੌਤ ਹੋ ਗਈ ਹੈ। ਖੰਡਵਾ 'ਚ ਤਲਾਅ 'ਚ ਡੁੱਬਣ ਦੇ ਨਾਲ ਜਾਨ ਚਲੇ ਗਈ। ਤਾਂ ਮੌਕੇ ਦੇ ਉੱਤੇ ਐਮਰਜੈਂਸੀ ਟੀਮਾਂ ਪਹੁੰਚੀਆਂ, ਪੁਲਿਸ ਦੀਆਂ ਟੀਮਾਂ ਮੌਜੂਦ ਨੇ, ਜਿਨ੍ਹਾਂ ਦੇ ਉੱਤੇ ਪੂਰੀ ਜ਼ਿੰਮੇਵਾਰੀ ਹੈ ਇਹਨਾਂ ਹਾਲਾਤਾਂ ਦੇ ਉੱਤੇ ਕਾਬੂ ਪਾਉਣ ਦੇ ਲਈ। ਤਾਂ ਫਿਲਹਾਲ ਇਹ ਵੱਡਾ ਹਾਦਸਾ madhyapradesh ਦੇ ਵਿੱਚ ਵਾਪਰਿਆ ਹੈ ਦੁਸ਼ਹਿਰੇ ਦੇ ਮੌਕੇ। ਤਾਂ ਮੁੱਖ ਮੰਤਰੀ ਦੇ ਵੱਲੋਂ ਮ੍ਰਿਤਕਾਂ ਦੇ ਪਰਿਵਾਰਾਂ ਦੇ ਲਈ ਮੁਆਵਜ਼ੇ ਦਾ ਐਲਾਨ ਕੀਤਾ ਹੈ। ਦੁਸ਼ਹਿਰੇ ਮੌਕੇ madhyapradesh ਦੇ ਵਿੱਚ ਵੱਡਾ ਹਾਦਸਾ ਵਾਪਰਿਆ। ਤਾਂ ਖੰਡਵਾ madhyapradesh ਤੋਂ ਇਹ ਖਬਰ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਮੂਰਤੀ ਵਿਸਰਜਨ ਦੇ ਦੌਰਾਨ 11 ਲੋਕਾਂ ਦੀ madhyapradesh ਦੇ ਖੰਡਵਾ 'ਚ ਮੌਤ ਹੋ ਗਈ ਹੈ, ਜਿਸ ਤੋਂ ਬਾਅਦ ਦੀਆਂ ਤਸਵੀਰਾਂ ਕਿ ਡੁੱਬਣ ਦੇ ਕਾਰਨ ਜਾਨ ਚਲੇ ਗਈ ਇਹਨਾਂ ਲੋਕਾਂ ਦੀ। ਮ੍ਰਿਤਕਾਂ 'ਚ ਜ਼ਿਆਦਾਤਰ ਬੱਚੀਆਂ ਸ਼ਾਮਲ ਨੇ। ਤਾਂ ਖੰਡਵਾ ਤੋਂ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਇਹ ਵੱਡਾ ਹਾਦਸਾ ਵਾਪਰਿਆ ਹੈ। ਮ੍ਰਿਤਕਾਂ 'ਚ ਜ਼ਿਆਦਾਤਰ ਬੱਚੀਆਂ ਸ਼ਾਮਲ ਨੇ। ਮੌਕੇ ਦੇ ਉੱਤੇ ਸਥਾਨਕ ਲੋਕ ਇਕੱਠੇ ਹੋਏ, ਐਮਰਜੈਂਸੀ ਟੀਮਾਂ ਪਹੁੰਚੀਆਂ, ਪੁਲਿਸ ਦੀ ਟੀਮ ਵੀ ਇੱਥੇ ਪਹੁੰਚੀ, ਰਾਹਤ ਕਾਰਜ ਚਲਾਏ ਗਏ ਨੇ।